ਕਹਿੰਦਾ ਜੀ ਮੈਂ ਔਲਖ ਬੋਲ ਰਿਹਾ, ਪ੍ਰੈਜ਼ੀਡੈਂਟ ਖਾਲਿਸਤਾਨ, ਪਤਾ ਨਹੀਂ ਕੀ ਆਪਦੇ ਆਪ ਨੂੰ ਪ੍ਰੈਜ਼ੀਡੈਂਟ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਜੋ ਵੀ ਸੀਗਾ ਉਹ।
ਹੂੰ ਹੂੰ
ਮੈਂ ਕਿਹਾ ਔਲਖ ਸਾਹਿਬ ਸਤਿ ਸ਼੍ਰੀ ਅਕਾਲ।
ਹੂੰ
ਕਹਿੰਦਾ ਇੱਕ ਮੇਰੀ ਗੱਲ ਸੁਣ ਲਓ, ਮੇਰਾ ਮੈਸੇਜ ਮਾਨ ਸਾਹਿਬ ਨੂੰ ਦੇ ਦਿਓ।
ਹੂੰ
ਮੈਂ ਕਿਹਾ ਦੱਸੋ ਜੀ।
ਹੂੰ
ਕਹਿੰਦਾ ਤੁਸੀਂ ਖਾਲਿਸਤਾਨ ਤੋਂ ਘੱਟ ਕੋਈ ਗੱਲ ਨਹੀਂ ਚੰਦਰ ਸ਼ੇਖਰ ਨਾਲ ਕਰਨੀ।
ਹੂੰ ਹੂੰ
ਮੈਂ ਕਿਹਾ ਜੀ ਗੱਲ ਇਸ ਤਰ੍ਹਾਂ ਔਲਖ ਸਾਹਿਬ ਬਈ ਖਾਲਿਸਤਾਨ ਤਾਂ ਤਾਂ ਹੀ ਬਣ ਸਕਦਾ ਜੇ ਤੁਸੀਂ ਇੱਥੇ ਆਵੋ, ਤੁਹਾਡੇ ਤੋਂ ਬਿਨਾਂ ਨਾ ਖਾਲਿਸਤਾਨ ਬਣ ਨਹੀਂ ਸਕਦਾ।
ਹੂੰ ਹੂੰ ਹੂੰ
ਕਹਿੰਦਾ ਮੈਨੂੰ ਤਾਂ ਹਵਾਈ ਅੱਡੇ ਤੇ ਉਤਰਦੇ ਫੜਦੇ ਰਹਿਣਗੇ। ਤੇ ਮੈਂ ਕਿਹਾ ਸਾਡੇ ਗਲ 'ਚ ਹਾਰ ਪਾਉਂਦੇ ਆ?
ਹੂੰ
ਤੂੰ ਦੁੱਕੀ ਦਾ ਆਦਮੀ ਆ, ਉੱਥੇ ਪੈਗ ਪੀ ਕੇ ਗੱਲ ਕਰ ਰਿਹਾ ਮੇਰੇ ਨਾਲ, ਕਿੰਨੇ ਪੈਗ ਪੀਤੇ ਜੀ?
ਹੂੰ ਹੂੰ ਹੂੰ
ਤੇ ਤੂੰ ਉਥੋਂ 10-10 ਡਾਲਰ ਨਾਲ ਸਾਡਾ ਇੱਕ ਇੱਕ ਮੁੰਡਾ ਮਰਵਾਈ ਜਾਂਦੇ ਜੇ, ਕੋਈ ਤੇਰੇ ਡਾਲਰਾਂ ਦੀ ਜ਼ਰੂਰਤ ਨਹੀਂ ਹੈਗੀ,
ਹੂੰ ਹੂੰ
ਨਾ ਅਸੀਂ ਕੋਈ ਖਾਲਿਸਤਾਨ ਦੀ ਗੱਲ ਕਰਨੀ ਹੈ।
ਹੂੰ
ਤੇ ਫਿਰ ਮਾਨ ਨੂੰ ਸਿੱਧਾ ਟੈਲੀਫੋਨ ਕਿਤੇ ਲੈ ਲਿਆ ਉਹਨਾਂ, ਮਾਨ ਨੇ ਤਾਂ ਫੋਨ ਚੱਕਦਾ ਨਹੀਂ ਸੀ ਪਹਿਲਾਂ।
ਹੂੰ
ਉਹ ਤੁਹਾਡੇ ਸੈਕਟਰੀ ਨੇ ਮੈਨੂੰ ਗਾਲਾਂ ਬੜੀਆਂ ਕੱਢੀਆਂ ਜੀ, ਉਹ ਕਹਿੰਦਾ ਉਹ ਤਾਂ ਮੈਨੂੰ ਵੀ ਗਾਲਾਂ ਕੱਢ ਦਿੰਦਾ।
ਹੂੰ
ਇਹ ਹਾਲਤ ਹੈ ਇਹਨਾਂ ਲੋਕਾਂ ਦੀ। ਉੱਥੇ ਬੈਠੇ ਖਾਲਿਸਤਾਨ ਕਰਦੇ ਨੇ,
ਹੂੰ
ਉੱਥੋਂ ਪੈਸਾ ਇਕੱਠਾ ਹੁੰਦਾ, ਉੱਥੇ ਵੀ ਸਾਡੇ ਵਰਗੇ ਬਥੇਰੇ ਮੂਰਖ ਨੇ ਪੈਸਾ ਚੜਾਉਂਦੇ ਨੇ। ਹੁਣ ਮੇਨ ਕਹਾਣੀ ਹੈ ਕਿ ਦੀਪ ਸਿੱਧੂ ਦਾ ਭੋਗ ਪਿਆ, ਸਾਰੇ ਵਰਲਡ 'ਚ ਪਾਇਆ ਨਾ ਇਹਨਾਂ ਨੇ, ਕਿਹਾ ਸਾਰੀ ਦੁਨੀਆ 'ਚ ਪਾਓ, ਉਹਨੂੰ ਸ਼ਹੀਦ ਕਰਾਰ ਦੇਤਾ, ਕੌਮੀ ਸ਼ਹੀਦ।
ਹੂੰ ਹੂੰ ਕੌਮੀ ਸ਼ਹੀਦ। ਹੂੰ
ਉਹ ਤਾਂ ਸ਼ੁਕਰ ਹੈ ਉਹ ਕੁੜੀ ਬੋਲ ਪਈ ਰੀਨਾ, ਉਹਨੇ ਦੱਸਤਾ ਵੀ
ਹੂੰ ਕੌਮੀ ਸ਼ਹੀਦ ਦੀ ਗੱਲ ਕਰਦੇ ਹਾਂ ਆਪਾਂ, ਰੀਨਾ ਦੀ ਵੀ ਗੱਲ ਕਰਾਂਗੇ।
ਆਪਾਂ ਨੂੰ ਵੈਸੇ ਉਹਦੇ ਉੱਤੇ ਤਾਂ ਬੋਲਣਾ ਹੀ ਨਹੀਂ ਚਾਹੀਦਾ।
ਅਲੱਗ ਹਾਂ ਹਾਂ, ਆਪਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਮੇਨ।
ਹਾਂ
ਜੇ ਖਾਲਿਸਤਾਨ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਦੀਪ ਸਿੰਘ ਅੰਮ੍ਰਿਤਪਾਲ ਨੇ ਡਿਕਲੇਅਰ ਕਰ ਦਿੱਤਾ 1.5 ਮਹੀਨੇ ਬਾਅਦ।
ਹਾਂ,
ਅੰਮ੍ਰਿਤਪਾਲ ਨੇ ਇਹ ਗੱਲ ਕਹੀ ਹੈ ਕਿ 1.5 ਮਹੀਨੇ ਬਾਅਦ ਸਾਡਾ ਕੋਈ ਸ਼ਾਂਤਮਈ ਅੰਦੋਲਨ ਨਹੀਂ ਹੋਊਗਾ, ਜੋ ਲਵਾਂਗੇ ਅਸੀਂ ਆਪਣੇ ਜਨੂੰਨ ਨਾਲ ਲਵਾਂਗੇ।
ਜੇ ਸਾਡੇ ਮੰਗਾਂ ਨਾ ਮੰਨੀਆਂ ਗਈਆਂ, ਨਾ ਮੰਨੀਆਂ,
ਹਾਂ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਆਪਣੇ ਤਰੀਕੇ ਨਾਲ ਸਾਰੀਆਂ ਜਿਹੜੀਆਂ ਮੰਗਾਂ ਮਨਵਾਵਾਂਗੇ। ਫਿਰ ਜੇ ਗੱਲ ਕਰੀਏ ਤਾਂ ਹਥਿਆਰ ਚੱਕਣਗੇ, ਜੇ ਹਥਿਆਰ ਚੱਕਦੇ ਆ ਤੁਹਾਨੂੰ ਲੱਗਦਾ ਹੈ ਕਿ ਕੋਈ ਮੰਗਾਂ ਮੰਨੀਆਂ ਜਾਣਗੀਆਂ ਜਾਂ ਸਮਾਜ ਦਾ ਭਲਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹੋਣਗੀਆਂ ਉਹਨਾਂ ਦੀ ਕੋਈ ਹੱਕ ਦੇ ਲਈ ਗੱਲ ਕਰੂਗਾ ਅੰਮ੍ਰਿਤਪਾਲ?
ਅੰਮ੍ਰਿਤਪਾਲ ਦਾ ਤੁਸੀਂ ਇਹ ਦੇਖ ਲਓ, ਉਹਦੀ ਸੋਚ ਦੇਖ ਲਓ, ਉਹ ਕਿੱਥੋਂ ਬੋਲਦਾ ਇਹ ਦੇਖ ਲਓ।
ਹੂੰ
ਉਹ ਜੀਰੇ ਜਾਂਦਾ, ਜੀਰੇ ਤੇ ਉਹ ਬੈਠੇ ਉਹ 2-3 ਮਹੀਨਿਆਂ ਤੋਂ ਉਥੇ ਭਾਸ਼ਣ ਕਰਦਾ ਕਿ ਤੁਸੀਂ ਇੱਥੇ ਕਿਉਂ ਬੈਠੇ ਜੇ, ਤੁਸੀਂ ਫੈਕਟਰੀ ਕਿਉਂ ਨਹੀਂ ਬੰਦ ਕਰਾਉਂਦੇ?
ਹੂੰ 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 ਹੂੰ
ਜੇ 4-5 ਮਰ ਜਾਓ ਤੇ ਮੱਸਿਆਂ ਲੱਗਣੀਆਂ ਬੰਦ ਹੋ ਜਾਣਗੀਆਂ।
ਹੂੰ
ਉਹਨਾਂ ਨੂੰ ਪੁੱਛ ਜਿਹੜੇ ਜਿਹੜੇ ਲੱਖ ਬੱਚੇ ਸਾਡੇ ਚੁੱਕੇ ਗਏ ਸੀ ਅੱਜ ਤੱਕ ਵਾਪਸ ਨਹੀਂ ਆਏ, ਉਹਨਾਂ ਦੇ ਘਰ ਮੱਸਿਆ ਅੱਜ ਤੱਕ ਨਹੀਂ ਲੱਗਦੀ।
ਹੂੰ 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 ਜੀ ਹੂੰ
ਜਿਹੜੇ ਫੌਜੀ ਬਾਦਲ ਨੇ ਐਕਸਾਈਟ ਕੀਤੇ ਸੀ, ਫੌਜੀ ਸਾਡੇ ਭਗੌੜੇ ਹੋਏ ਸੀ, ਉਹ ਫੌਜੀ ਧਰਮੀ ਫੌਜੀ, ਉਹ 80-80 85-85 ਸਾਲ ਦੇ ਹੋ ਗਏ ਨੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ, ਉਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ, ਉਹਨਾਂ ਦੇ ਘਰ ਮੱਸਿਆ ਅੱਜ ਤੱਕ ਨਹੀਂ ਲੱਗਦੀ।
ਹੂੰ ਹੂੰ ਹੂੰ
ਅੱਜ ਜੇ ਤੂੰ ਇਹ ਕਹਿ ਰਿਹਾ ਕਿ ਪ੍ਰੈਜ਼ੀਡੈਂਟ ਤਾਂ ਤੂੰ ਹੈ, ਹੀਰੋ ਤਾਂ ਹੁਣ ਤੂੰ ਹੈ ਨਾ, ਤੇ ਉੱਥੇ ਬਹਿ ਕੇ ਸੀਸ ਦੇ ਨਾ, ਉੱਥੋਂ ਭੱਜਦਾ ਕਿਉਂ ਹੈ? ਕਿ ਮੈਂ ਇੱਥੇ ਬੈਠਾ, ਮੈਂ ਇੱਥੇ ਸੀਸ ਦਿਆਂਗਾ, ਮੈਂ ਫੈਕਟਰੀ ਬੰਦ ਕਰਾਉਣਾ, ਅੱਗੇ ਲੱਗ ਚੱਲ, ਫਿਰ ਫੈਕਟਰੀ ਬੰਦ ਕਰਾ, ਫਿਰ ਅੱਗ ਲਾ ਕੇ ਕੁੱਤਾ ਕਹਿਣ ਤੇ ਭਾਸ਼ਣ ਦੇ ਕੇ ਭੱਜਦਾ ਕਿਉਂ ਤੋਂ? ਮਤਲਬ ਉਹ ਮਰਨ, ਉਹ ਤੁਸੀਂ ਮਰ ਜਾਓ, ਕਹਿੰਦਾ ਕੋਈ ਮਸਿਆ ਲੱਗਦੀ ਰਹਿਣੀ ਫਿਰ ਵੀ, ਲੇਕਿਨ ਆਪਾਂ ਚੱਲੇ। ਇਸੇ ਤਰ੍ਹਾਂ ਹੀ ਉੱਥੇ ਖਾਲਿਸਤਾਨ ਡਿਕਲੇਅਰ ਕਰਕੇ ਆ ਗਿਆ।
ਖਾਲਿਸਤਾਨ ਦੀ ਜਿਹੜੀ ਗੱਲ ਕਰਦੇ ਹੋ ਤੁਸੀਂ, ਕਹਿੰਦੇ ਹੋ ਇਹ ਡਿਕਲੇਅਰ ਕਰਕੇ ਆ ਗਿਆ, ਖਾਲਿਸਤਾਨ ਦੀ ਮੰਗ ਵੀ ਤਾਂ ਅਮਰੀਕਾ ਚੋਂ ਉੱਠਦੀ ਹੈ। ਖਾਲਿਸਤਾਨ ਦੀ ਮੰਗ ਕਰਨ ਵਾਲੇ ਵੀ ਤਾਂ ਅਮਰੀਕਾ ਤੋਂ ਬੈਠੇ ਆ, ਉਹ ਵੀ ਕਹਿੰਦੇ ਨੇ ਕਿ ਖਾਲਿਸਤਾਨ ਦਵਾ ਦਿਓ, ਖਾਲਿਸਤਾਨ ਦਾ ਨਾਅਰਾ ਲਿਖ ਦਿਓ, ਖਾਲਿਸਤਾਨ ਜਿੰਦਾਬਾਦ ਕਹਿ ਦਿਓ, ਖਾਲਿਸਤਾਨ ਦੇ ਨਾਂ ਦੇ ਉੱਤੇ ਝੰਡੇ ਚੜਾ ਦਿਓ, ਖਾਲਿਸਤਾਨ ਦੇ ਝੰਡੇ ਚੜਾ ਦਿਓ ਤੁਸੀਂ, ਅਸੀਂ ਇੰਨੇ ਡਾਲਰ ਦਿਆਂਗੇ, ਇੰਨੇ ਪਾਉਂਡ ਦਿਆਂਗੇ। ਉਹ ਵੀ ਤਾਂ ਅਮਰੀਕਾ ਚੋਂ ਕਹਿੰਦੇ ਆ, ਇਹਦਾ ਮਤਲਬ ਉਹ ਵੀ ਲੋਕਾਂ ਦੇ
2020 ਵਾਲੇ ਅੰਦਰ ਬੈਠੇ ਨੇ ਵਿਚਾਰੇ ਯੰਗ ਮੁੰਡੇ ਟੀ-ਸ਼ਰਟਾਂ ਪਾ ਕੇ ਜੇਲ੍ਹ 'ਚ, ਉਹਨਾਂ ਦੀਆਂ ਬੇਲਾਂ ਕਿਉਂ ਨਹੀਂ ਕਰਾਉਂਦੇ, ਉਹਨਾਂ ਨੂੰ ਵਕਾਲਤ ਕਿਉਂ ਨਾਮਾ ਕਿਉਂ ਨਹੀਂ ਭਰਦੇ, ਉਹਨਾਂ ਦਾ ਵਕੀਲ ਕਿਉਂ ਨਹੀਂ ਖੜਾ ਕਰਦੇ, ਉਹਨਾਂ ਦੇ ਘਰ ਪੈਸੇ ਕਿਉਂ ਨਹੀਂ ਭੇਜਦੇ? ਮੈਂ ਸੈਕਟਰੀ ਜਨਰਲ ਸੀ ਪਾਰਟੀ ਦਾ, ਅਸੀਂ ਚੰਦਰ ਸ਼ੇਖਰ ਨੂੰ ਮਿਲਣ ਜਾਣਾ ਸੀ, ਉਥੋਂ ਸਾਨੂੰ ਨਿਯੋਤਾ ਆ ਗਿਆ ਸੀ ਤੇ ਮਾਨ ਸਾਹਿਬ ਤਿਆਰੀ ਕਰ ਰਹੇ ਸੀ। ਮੈਨੂੰ ਔਲਖ ਦਾ ਅਮਰੀਕਾ ਤੋਂ ਟੈਲੀਫੋਨ ਆਇਆ ਮੇਰੇ ਦਫ਼ਤਰ ਦੇ ਫੋਨ ਤੇ, ਤੇ ਕਹਿੰਦਾ ਜੀ ਮੈਂ ਔਲਖ ਬੋਲ ਰਿਹਾ, ਪ੍ਰੈਜ਼ੀਡੈਂਟ ਖਾਲਿਸਤਾਨ, ਪਤਾ ਨਹੀਂ ਕੀ ਆਪਦੇ ਆਪ ਨੂੰ ਪ੍ਰੈਜ਼ੀਡੈਂਟ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਜੋ ਵੀ ਸੀਗਾ। ਮੈਂ ਕਿਹਾ ਔਲਖ ਸਾਹਿਬ ਸਤਿ ਸ਼੍ਰੀ ਅਕਾਲ। ਕਹਿੰਦਾ ਇੱਕ ਮੇਰੀ ਗੱਲ ਸੁਣ ਲਓ, ਮੇਰਾ ਮੈਸੇਜ ਮਾਨ ਸਾਹਿਬ ਨੂੰ ਦੇ ਦਿਓ। ਮੈਂ ਕਿਹਾ ਦੱਸੋ ਜੀ। ਕਹਿੰਦਾ ਤੁਸੀਂ ਖਾਲਿਸਤਾਨ ਤੋਂ ਘੱਟ ਕੋਈ ਗੱਲ ਨਹੀਂ ਚੰਦਰ ਸ਼ੇਖਰ ਨਾਲ ਕਰਨੀ। ਮੈਂ ਕਿਹਾ ਜੀ ਗੱਲ ਇਸ ਤਰ੍ਹਾਂ ਔਲਖ ਸਾਹਿਬ ਬਈ ਖਾਲਿਸਤਾਨ ਤਾਂ ਤਾਂ ਹੀ ਬਣ ਸਕਦਾ ਜੇ ਤੁਸੀਂ ਇੱਥੇ ਆਵੋ, ਤੁਹਾਡੇ ਤੋਂ ਬਿਨਾਂ ਨਾ ਖਾਲਿਸਤਾਨ ਬਣ ਨਹੀਂ ਸਕਦਾ। ਕਹਿੰਦਾ ਮੈਨੂੰ ਤਾਂ ਹਵਾਈ ਅੱਡੇ ਤੇ ਉਤਰਦੇ ਫੜਦੇ ਰਹਿਣਗੇ। ਤੇ ਮੈਂ ਕਿਹਾ ਸਾਡੇ ਗਲ 'ਚ ਹਾਰ ਪਾਉਂਦੇ ਆ, ਤੂੰ ਦੁੱਕੀ ਦਾ ਆਦਮੀ ਆ, ਉੱਥੇ ਪੈਗ ਪੀ ਕੇ ਗੱਲ ਕਰ ਰਿਹਾ ਮੇਰੇ ਨਾਲ, ਕਿੰਨੇ ਪੈਗ ਪੀਤੇ ਜੀ? ਤੇ ਤੂੰ ਉਥੋਂ 10-10 ਡਾਲਰ ਨਾਲ ਸਾਡਾ ਇੱਕ ਇੱਕ ਮੁੰਡਾ ਮਰਵਾਈ ਜਾਂਦੇ ਜੇ, ਕੋਈ ਤੇਰੇ ਡਾਲਰਾਂ ਦੀ ਜ਼ਰੂਰਤ ਨਹੀਂ ਹੈਗੀ, ਨਾ ਅਸੀਂ ਕੋਈ ਖਾਲਿਸਤਾਨ ਦੀ ਗੱਲ ਕਰਨੀ ਹੈ। ਤੇ ਫਿਰ ਮਾਨ ਨੂੰ ਸਿੱਧਾ ਟੈਲੀਫੋਨ ਕਿਤੇ ਲੈ ਲਿਆ ਉਹਨਾਂ, ਮਾਨ ਨੇ ਤਾਂ ਫੋਨ ਚੱਕਦਾ ਨਹੀਂ ਸੀ ਪਹਿਲਾਂ। ਉਹ ਤੁਹਾਡੇ ਸੈਕਟਰੀ ਨੇ ਮੈਨੂੰ ਗਾਲਾਂ ਬੜੀਆਂ ਕੱਢੀਆਂ ਜੀ, ਉਹ ਕਹਿੰਦਾ ਉਹ ਤਾਂ ਮੈਨੂੰ ਵੀ ਗਾਲਾਂ ਕੱਢ ਦਿੰਦਾ। ਇਹ ਹਾਲਤ ਹੈ ਇਹਨਾਂ ਲੋਕਾਂ ਦੀ। ਉੱਥੇ ਬੈਠੇ ਖਾਲਿਸਤਾਨ ਕਰਦੇ ਨੇ, ਉੱਥੋਂ ਪੈਸਾ ਇਕੱਠਾ ਹੁੰਦਾ, ਉੱਥੇ ਵੀ ਸਾਡੇ ਵਰਗੇ ਬਥੇਰੇ ਮੂਰਖ ਨੇ ਪੈਸਾ ਚੜਾਉਂਦੇ ਨੇ। ਹੁਣ ਮੇਨ ਕਹਾਣੀ ਹੈ ਕਿ ਦੀਪ ਸਿੱਧੂ ਦਾ ਭੋਗ ਪਿਆ, ਸਾਰੇ ਵਰਲਡ 'ਚ ਪਾਇਆ ਨਾ ਇਹਨਾਂ ਨੇ, ਕਿਹਾ ਸਾਰੀ ਦੁਨੀਆ 'ਚ ਪਾਓ, ਉਹਨੂੰ ਸ਼ਹੀਦ ਕਰਾਰ ਦੇਤਾ, ਕੌਮੀ ਸ਼ਹੀਦ।
ਕੌਮੀ ਸ਼ਹੀਦ,
ਉਹ ਤਾਂ ਸ਼ੁਕਰ ਹੈ ਉਹ ਕੁੜੀ ਬੋਲ ਪਈ ਰੀਨਾ, ਉਹਨੇ ਦੱਸਤਾ ਵੀ
ਕੌਮੀ ਸ਼ਹੀਦ ਦੀ ਗੱਲ ਕਰਦੇ ਹਾਂ ਆਪਾਂ, ਰੀਨਾ ਦੀ ਵੀ ਗੱਲ ਕਰਾਂਗੇ। ਕੌਮੀ ਸ਼ਹੀਦ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਹੋ ਕੌਮੀ ਸ਼ਹੀਦ ਦਾ, ਪਰ ਅੰਮ੍ਰਿਤਪਾਲ ਕਹਿੰਦਾ ਜਿਹੜਾ ਅੰਮ੍ਰਿਤ ਨਹੀਂ ਛਕਦਾ ਉਹਨੂੰ ਸੱਚਖੰਡ 'ਚ ਵਾਸਾ ਨਹੀਂ ਮਿਲਦਾ।
ਅੱਛਾ ਠੀਕ ਹੈ, ਨਾ ਮਿਲੇ, ਉਹਦੀ ਆਪਦੀ ਥਿਊਰੀ ਹੈ।